ਖਾਲਿਸਤਾਨ ਜਿੰਦਾਬਾਦ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਖਾਲਿਸਤਾਨ ਜਿੰਦਾਬਾਦ। ਇਟਲੀ ਵਿੱਚੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ।
ਅਜ਼ਾਦ ਸਿੱਖ ਰਾਜ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਲਾਸ ਏਂਜਲਸ ਸਿਵਿਕ ਸੈਂਟਰ ਵਿਖੇ ਖਾਲਿਸਤਾਨ ਰੈਫਰੈਂਡਮ ਵੋਟਾਂ ਹੋਈਆਂ। ਸਿੱਖ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਵੋਟਾਂ ਪਾਈਆਂ ਅਤੇ ਆਪਣੀ ਖਾਲਿਸਤਾਨ ਦੀ ਮੰਗ ਨੂੰ ਦ੍ਰਿੜਤਾ ਨਾਲ ਦੁਹਰਾਉਂਦਿਆਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਗਾਏ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਨਿੱਜਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹਾਂਜੀ ਜੀ, ਵੋਟਾਂ ਪਾਉਣ ਆਏ ਆ। ਬਹੁਤ ਸਾਰਾ ਉਤਸ਼ਾਹ ਆ ਸਾਰਿਆਂ ਦੇ ਵਿੱਚ। ਅਸੀਂ ਆਏ ਆ। ਇਹ ਅੱਜ ਵੋਟਾਂ ਅੱਜ ਅਮਿਤ ਸ਼ਾਹ ਵਰਗਿਆਂ ਦੇ ਮੂੰਹ ਤੇ ਚਪੇੜ ਆ, ਜਿਹੜੇ ਕਹਿੰਦੇ ਸੀ ਵੀ ਖਾਲਿਸਤਾਨੀ ਜੇਲ੍ਹਾਂ ਦੇ ਵਿੱਚ ਬੈਠੇ ਆ। ਅੱਜ ਇੱਥੇ ਵੇਖਣ ਕਿ ਅਸੀਂ ਖਾਲਿਸਤਾਨ ਦੇ ਹੱਕ ਵਿੱਚ ਸਾਰੇ ਆਏ ਆ ਤੇ ਬਹੁਤ ਸਾਰਾ ਸਾਰਿਆਂ ਦੇ ਵਿੱਚ ਹੀ ਉਤਸ਼ਾਹ ਆ। ਜਿਹੜੇ ਕਹਿੰਦੇ ਸੀ ਕਿ ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਖਾਲਿਸਤਾਨੀ ਬੈਠੇ ਆ, ਅੱਜ ਉਹਨਾਂ ਦੇ ਮੂੰਹ ਤੇ ਚਪੇੜ ਆ ਅਮਿਤ ਸ਼ਾਹ ਵਰਗਿਆਂ ਦੇ ਕਿ ਆਹ ਵੇਖੋ ਇੱਥੇ ਆਣ ਕੇ ਕਿ ਇੱਥੇ ਆ ਸਾਰੇ ਖਾਲਿਸਤਾਨੀ।
ਦੱਸਣਯੋਗ ਹੈ ਕਿ ਸਿੱਖ ਜਥੇਬੰਦੀ ਸਿੱਖਸ ਫਾਰ ਜਸਟਿਸ ਵੱਲੋਂ ਕਾਨੂੰਨੀ ਤੇ ਸ਼ਾਂਤਮਈ ਢੰਗ ਨਾਲ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਵੱਖ-ਵੱਖ ਥਾਵਾਂ ਤੇ ਇਹ ਵੋਟਾਂ ਕਰਵਾਈਆਂ ਜਾ ਰਹੀਆਂ ਹਨ, ਤਾਂ ਜੋ ਸਮੁੱਚੀ ਦੁਨੀਆ ਨੂੰ ਦੱਸਿਆ ਜਾ ਸਕੇ ਕਿ ਸਿੱਖ ਭਾਰਤ ਵਿੱਚ ਸੁਰੱਖਿਅਤ ਨਹੀਂ ਹਨ ਅਤੇ ਭਾਰਤ ਦੀਆਂ ਵਧੀਕੀਆਂ ਦੇ ਕਾਰਨ ਭਾਰਤ ਤੋਂ ਆਜ਼ਾਦੀ ਚਾਹੁੰਦੇ ਹਨ।
ਧਮਕੀਆਂ ਦਿੰਦੇ ਨੇ, ਜਿਹੜਾ ਕਿ ਅੱਜ ਕੱਲ੍ਹ ਦੇ ਸਿਸਟਮ ਦੇ ਵਿੱਚ ਸਾਡੇ ਨਾਲ ਹੋ ਰਿਹਾ, ਧੱਕਾ ਸ਼ਰੇਆਮ ਹੋ ਰਿਹਾ, ਬਟ ਸਾਡੇ ਲੋਕਾਂ ਨੂੰ ਇਹ ਚੀਜ਼ ਦਿਖਦੀ ਨਹੀਂ ਜੀ। ਸਾਡੇ ਨਾਲ ਸ਼ਰੇਆਮ ਲੋਕ, ਮਤਲਬ ਕਿ ਇੱਕ ਵੱਡੇ ਮੀਡੀਆ ਪਲੇਟ ਪੰਜਾਬ ਦੇ ਵਿੱਚ ਇੰਨਾ ਕੁ ਮਤਲਬ ਕਿ ਮੱਤ ਤੇ ਪਰਦਾ ਪੈ ਚੁੱਕਾ ਲੋਕਾਂ ਦੇ ਵੀ ਉਹਨਾਂ ਨੂੰ ਸ਼ਰੇਆਮ ਲੋਕ ਆਣ ਕੇ ਸਾਡੇ ਜਿਹੜੀ ਹੁਣ ਪਾਰਲੀਮੈਂਟ 'ਚ ਬੰਦੇ ਬੈਠੇ ਨੇ, ਡਾਇਰੈਕਟਲੀ ਤੁਹਾਨੂੰ ਧਮਕੀਆਂ ਦੇ ਰਹੇ ਨੇ ਵੀ ਜੇ ਕੋਈ ਬੰਦਾ ਇੱਕ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕੀਤੀ ਤੇ ਹੁਣ ਜੇਲ੍ਹ 'ਚ ਬੈਠ ਕੇ ਪਾਠ ਕਰ ਰਿਹਾ ਹੈ। ਇਹ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਨਹੀਂ ਕਰਦੀ, ਭਾਈ ਹਵਾਰਾ ਵੀ ਕਰਦੇ ਨੇ ਜੇਲ੍ਹ ਦੇ ਵਿੱਚ ਪਾਠ, ਭਾਈ ਰਾਜੋਆਣਾ ਵੀ ਕਰਦੇ ਨੇ, ਜਿੰਨੇ ਬੰਦੀ ਸਿੰਘ ਨੇ ਉਹ ਵੀ ਕਰਦੇ ਨੇ। ਭਾਈ ਮਾਨ ਸਿੰਘ ਜਿਨ੍ਹਾਂ ਨੂੰ ਆ ਪਿੱਛੇ ਜਿਹੇ ਹੀ ਹੁਣ ਆਹ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ ਜੀ, ਬਿਲਕੁਲ ਹੀ ਬੇਬੁਨਿਆਦੀ ਜਿਹੜੀ ਚੀਜ਼ ਹੈ। ਸਤਾਸੀ ਸਤਾਸੀ ਸਾਲ ਦੇ ਸਾਡੇ ਨਿਹੰਗ ਸਿੰਘ ਨੇ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਕੀਤੀ ਗਈ ਹੈ, ਜਿਹੜੀ ਐਨ ਆਈ ਏ ਦੀ ਕੋਰਟ ਬਣੀ ਹੈ ਚੰਡੀਗੜ੍ਹ ਦੇ ਵਿੱਚ, ਉਹਨਾਂ ਦਾ ਕਿਸੇ ਬੰਦੇ ਨੇ ਨਾਂ ਹੀ ਨਹੀਂ ਲਿਆ ਜੀ ਅਜੇ ਤੱਕ। ਡਰਨਾ ਕਾਹਤੋਂ ਜੀ? ਅਸੀਂ ਤਾਂ ਜੀ ਮੈਂ ਸਾਡਾ ਤਾਂ ਸਾਰਾ ਪਰਿਵਾਰ ਵਾਰਿਆ ਹੋਇਆ ਜੀ।
ਇਹ ਹੁਣ ਸਾਡੀ ਮਜਬੂਰੀ ਬਣ ਚੁੱਕੀ ਹੈ ਜੀ ਇਹ।
ਜੀ। ਹਾਂਜੀ, ਮੇਰੇ ਖੁਦ ਦੇ ਪਰਿਵਾਰ ਦੇ ਵਿੱਚ ਦਸ ਸ਼ਹੀਦ ਨੇ ਜੀ। ਹਾਂਜੀ, ਮੈਂ ਉੱਨੀ ਸੌ ਇਕਾਨਵੇਂ ਦੇ ਵਿੱਚ ਅਜੀਤ ਸਿੰਘ ਪੂਲੇ ਵੱਲੋਂ ਮੇਰੇ ਪਰਿਵਾਰ ਦੇ ਸਾਰੇ ਜੀ ਮਾਰ ਦਿੱਤੇ ਗਏ ਸੀ। ਮੈਂ ਹੁਣ ਤੱਕ ਕੇਸ ਲੜ ਰਿਹਾ, ਸੁਮੇਧ ਸੈਣੀ ਵੀ ਸਾਡੇ ਕੇਸ ਦੇ ਵਿੱਚ ਅੰਦਰ ਹੈ ਜੀ। ਸਾ- ਸਾਡੇ ਤੇ ਖੂਨ ਦੇ ਕਣ ਕਣ ਦੇ ਵਿੱਚ ਖਾਲਿਸਤਾਨ ਦਾ ਕਿੱਦਾਂ ਕੱਢ ਲੈਣਗੇ? ਇਹ ਤਾਂ ਪੋਟਾ ਪੋਟਾ ਕਰਨਗੇ ਤਾਂ ਵੀ ਨਹੀਂ ਮੁੱਕਦਾ।
ਦੂਜੇ ਪਾਸੇ ਭਾਰਤ ਸਰਕਾਰ ਨੇ ਭਾਰਤ ਵਿੱਚ ਸਿੱਖਸ ਫਾਰ ਜਸਟਿਸ ਨੂੰ ਅੱਤਵਾਦੀ ਸੰਗਠਨ ਐਲਾਨ ਕੇ ਬੈਨ ਕੀਤਾ ਹੋਇਆ ਹੈ ਤੇ ਇਸ ਜਥੇਬੰਦੀ ਦੇ ਆਗੂ ਗੁਰਪਤਵੰਤ ਸਿੰਘ ਪੰਨੂ ਨੂੰ ਵੀ ਭਾਰਤੀ ਏਜੰਸੀਆਂ ਰਾਹੀਂ ਵਿਦੇਸ਼ਾਂ ਵਿੱਚ ਕਤਲ ਕਰਨ ਦੀਆਂ ਸਾਜ਼ਿਸ਼ਾਂ ਰਚ ਰਿਹਾ ਹੈ। ਇੰਨਾ ਹੀ ਨਹੀਂ, ਭਾਰਤ ਸਰਕਾਰ ਵੱਲੋਂ ਵੱਖ-ਵੱਖ ਦੇਸ਼ਾਂ ਵਿੱਚ ਖਾਲਿਸਤਾਨ ਦੀ ਲਹਿਰ ਨੂੰ ਦਬਾਉਣ ਅਤੇ ਰੈਫਰੈਂਡਮ ਰੋਕਣ ਲਈ ਦੇਸ਼ਾਂ ਦੇ ਨੁਮਾਇੰਦਿਆਂ ਨਾਲ ਮੁਲਾਕਾਤਾਂ ਕੀਤੀਆਂ ਗਈਆਂ, ਪਰ ਇਹਨਾਂ ਕੋਸ਼ਿਸ਼ਾਂ ਨੂੰ ਨਾਕਾਮ ਕਰਦਿਆਂ ਲਾਸ ਏਂਜਲਸ ਵਿਖੇ ਜੋਰਾਂ-ਸ਼ੋਰਾਂ ਨਾਲ ਰੈਫਰੈਂਡਮ ਵੋਟਾਂ ਪਾਈਆਂ ਗਈਆਂ।
ਇਹ ਗੱਲ ਸਹੀ ਹੈ ਵਿਕਰਮ ਜੀ, ਤੁਸੀਂ ਪਤਾ ਹੋਣਾ ਤਿੰਨ ਚਾਰ ਦਿਨ ਪਹਿਲਾਂ ਉੱਥੇ ਉਹਨਾਂ ਨੇ ਕਿਸਾਨਾਂ ਦਾ ਕੀ ਹਾਲ ਕੀਤਾ। ਕਿਸਾਨਾਂ ਦਾ ਹੱਲ ਇੱਕੋ ਹੈ, ਹੱਲ ਹੈ ਆਜ਼ਾਦੀ।
ਕਿਸਾਨਾਂ ਦਾ ਵੀ ਤੇ ਜਿੰਨੇ ਵੀ ਇੱਥੇ ਦੁਕਾਨਦਾਰ ਨੇ, ਆੜ੍ਹਤੀ ਨੇ, ਸਾਰਿਆਂ ਦਾ ਹੱਲ ਇੱਕੋ ਹੈ, ਆਜ਼ਾਦੀ ਹੈ। ਕਿਸੇ ਨੂੰ ਇਨਸਾਫ ਨਹੀਂ ਮਿਲਦਾ ਹੈਗਾ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਹੈ ਆਪਣੀ ਵੋਟ ਪਾਉਣ ਦਾ, ਖਾਸ ਕਰ ਸਿੱਖ ਕੌਮ ਵਾਸਤੇ ਪੰਜਾਬ ਦੇ ਵਿੱਚ। ਉਹ ਸਿਰਫ ਇੱਕ ਦਿਖਾਵਾ ਹੈਗਾ ਉਹਨਾਂ ਦਾ, ਜਿਹੜਾ ਸਾਡੇ ਅ, ਕੇਸਧਾਰੀ, ਪਗੜੀ ਧਾਰੀ ਜਾਂ ਅ, ਜਿਹੜੇ ਹੁੰਦੇ ਨੇ, ਉਹਨਾਂ ਦਾ ਦਿਖਾਵਾ ਹੁੰਦਾ ਕਿ ਅਸੀਂ ਸਿੱਖਾਂ ਨੂੰ ਅ, ਕਰਨਲ, ਬ੍ਰਿਗੇਡੀਅਰ ਲਾਇਆ ਜਾਂ ਅ, ਆਪਣਾ ਮੁ- ਅ, ਰਾਸ਼ਟਰਪਤੀ ਲਾਤਾ। ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀਗਾ ਜਦੋਂ ਅਟੈਕ ਹੋਇਆ ਅਕਾਲ ਤਖਤ ਸਾਹਿਬ ਤੇ, ਜਦ ਕਿ ਉਹ ਚਾਹੁੰਦਾ ਵੀ ਨਹੀਂ ਸੀਗਾ, ਉਹਦਾ ਉਹਨਾਂ ਸਾਈਨ ਵੀ ਨਾ ਕੀਤੇ ਹੋਣ, ਫਿਰ ਵੀ ਧੱਕੇ ਨਾਲ ਉਹ ਤੋਂ ਅਟੈਕ ਕਰਾਇਆ ਗਿਆ ਸਾਡੇ ਅਕਾਲ ਤਖਤ ਸਾਹਿਬ ਤੇ। ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਹੈ, ਜਿਹੜੀ ਸਿੱਖ ਕੌਮ ਹੈ ਬਿਲਕੁਲ ਉੱਥੇ ਗੁਲਾਮ ਹੈ, ਕੋਈ ਉੱਥੇ ਇਨਸਾਫ ਨਹੀਂ ਹੈਗਾ। ਸਾਡੇ ਜਥੇਦਾਰ ਆਜ਼ਾਦ ਨਹੀਂ ਹੈਗੇ, ਜਦੋਂ ਦਿਲ ਕਰਦਾ ਲਾਹ ਦਿੰਦੇ ਨੇ, ਜਦੋਂ ਦਿਲ ਕਰਦਾ ਉਹ ਬਣਾ ਲੈਂਦੇ ਨੇ। ਜਿਹੜੀਆਂ ਸਾਡੀ ਸ਼੍ਰੋਮਣੀ ਕਮੇਟੀ ਉਹ ਬਿਲਕੁਲ ਗੁਲਾਮ ਹੈਗੀ ਆ, ਕੋਈ ਆਪਣਾ ਇਨਸਾਫ ਨਹੀਂ ਹੈਗਾ। ਨਾ ਉੱਥੇ ਸਾਡੀ ਜਿਹੜੀ ਅ, ਕਮੇਟੀ ਆਪਣੀ ਕਮੇਟੀ ਹੈਗੀ ਆ, ਉਹਦਾ ਕੰਮ ਹੁੰਦਾ ਆਪਣਾ ਪ੍ਰਚਾਰ ਕਰਨਾ, ਉਹਨਾਂ ਦਾ ਕੋਈ ਪ੍ਰਚਾਰ ਨਹੀਂ ਹੈਗਾ। ਸਾਰੇ ਆਪਣੇ ਉਹਨਾਂ ਨੂੰ ਜਿਹੜੇ ਦੇਖਦੇ ਨੇ ਕਿ ਇਹ ਸਾਡੀ ਅ, ਗੱਲ ਮੰਨਣਗੇ, ਉਹਨਾਂ ਨੂੰ ਉੱਥੇ ਪ੍ਰ- ਅ, ਲਾ ਦਿੰਦੇ, ਪ੍ਰਧਾਨ ਲਾ ਦਿੰਦੇ ਨੇ, ਤੇ ਜਿਹੜੇ ਜਥੇਦਾਰ ਦੇਖਦੇ ਸਾਡੀ ਗੱਲ ਕਰਨਗੇ, ਉਹਨਾਂ ਨੂੰ ਜਥੇਦਾਰ ਲਾ ਦਿੰਦੇ ਨੇ। ਕੋਈ ਕਿਸੇ ਦੀ ਸੁਣਦਾ ਨਹੀਂ ਹੈਗਾ। ਜਦੋਂ ਤੱਕ ਸਾਡੀ ਕੌਮ ਆਜ਼ਾਦ ਨਹੀਂ ਹੁੰਦੀ, ਉਹ ਤੱਕ ਕੋਈ ਹੱਲ ਨਹੀਂ ਹੈ। ਜਿੱਦਣ ਸਾਡਾ ਖਾਲਿਸਤਾਨ ਬਣ ਗਿਆ, ਉਦਣ ਸਾਡਾ ਆਜ਼ਾਦ ਜਥੇਦਾਰ ਹੋਊਗਾ, ਫਿਰ ਪਤਾ ਲੱਗਣਾ ਕਿ ਸਾਡੇ ਜਥੇਦਾਰ ਦੀ ਵੈਲਿਊ ਕੀ ਹੈ।